ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਸੁਣਨ ਵਾਲਿਆਂ ਦਾ ਬਹੁਤ ਸਵਾਗਤ ਹੈ ਜੀ ਅੱਜ ਦੇ ਇਸ ਵਿਚਾਰ ਵਟਾਂਦਰੇ ਵਿੱਚ। ਅੱਜ ਅਸੀਂ ਇੱਕ ਬਹੁਤ ਹੀ ਖਾਸ, ਬਹੁਤ ਹੀ ਪਾਵਨ ਸਰੋਤ ਦੀ ਗੱਲ ਕਰ ਰਹੇ ਹਾਂ। ਇਹ ਹੈ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੋਂ ਆਇਆ ਅੱਜ ਦਾ ਹੁਕਮਨਾਮਾ। ਮਿਤੀ ਹੈ 14 ਸਤੰਬਰ 2025।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਬਿਲਕੁਲ। ਤੇ ਇਹ ਜਿਹੜੀ ਬਾਣੀ ਹੈ, ਇਹ ਭਗਤ ਰਵਿਦਾਸ ਜੀ ਦੀ ਹੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 657 ਤੇ ਰਾਗ ਸੋਰਠ ਵਿੱਚ ਦਰਜ ਹੈ। ਤੇ ਸਾਡੇ ਕੋਲ ਜਿਹੜਾ ਸਰੋਤ ਹੈ, ਉਸ ਵਿੱਚ ਮੂਲ ਬਾਣੀ ਵੀ ਹੈ ਤੇ ਨਾਲ ਉਹਦੇ ਪੰਜਾਬੀ ਵਿੱਚ ਅਰਥ ਵੀ ਦਿੱਤੇ ਹੋਏ ਨੇ।
ਤੇ ਅੱਜ ਆਪਾਂ ਕੋਸ਼ਿਸ਼ ਕਰਨੀ ਹੈ ਇਸ ਸ਼ਬਦ ਦੀਆਂ, ਕੀ ਕਹਿੰਦੇ ਨੇ, ਗਹਿਰਾਈਆਂ ਨੂੰ ਸਮਝਣ ਦੀ। ਖਾਸ ਤੌਰ ਤੇ ਜਿਹੜਾ ਇਹ ਮੈਂ ਤੇ ਤੂੰ ਦਾ ਰਿਸ਼ਤਾ ਹੈ, ਯਾਨੀ ਹਉਮੈ ਤੇ ਪਰਮਾਤਮਾ ਦਾ, ਤੇ ਨਾਲੇ ਜਿਹੜਾ ਇਹ ਸੰਸਾਰਿਕ ਭਰਮ ਹੈ, ਉਸ ਦੀ ਅਸਲੀਅਤ ਕੀ ਹੈ। ਸ਼ੁਰੂਆਤ ਤਾਂ ਮੰਗਲਾਚਰਨ ਨਾਲ ਹੁੰਦੀ ਹੈ, ਇੱਕ ਓੰਕਾਰ ਸਤਿਗੁਰ ਪ੍ਰਸਾਦ।
ਹਾਂਜੀ, ਜਿਸ ਦਾ ਭਾਵ ਸਪਸ਼ਟ ਹੈ ਕਿ ਇੱਕ ਓੰਕਾਰ ਅਕਾਲ ਪੁਰਖ ਇੱਕ ਹੈ। ਤੇ ਉਹ ਮਿਲਦਾ ਕਿਵੇਂ? ਸੱਚੇ ਗੁਰੂ ਦੀ ਕਿਰਪਾ ਨਾਲ। ਇਹ ਮਤਲਬ ਬੁਨਿਆਦੀ ਨੁਕਤਾ ਹੈ, ਪੂਰੀ ਗੁਰਬਾਣੀ ਦੀ ਵਿਚਾਰਧਾਰਾ ਦਾ ਆਧਾਰ ਕਹਿ ਲਵੋ। ਤੇ ਇਸ ਸ਼ਬਦ ਨੂੰ ਸਮਝਣ ਲਈ ਵੀ ਇਹ ਬਹੁਤ ਜ਼ਰੂਰੀ ਹੈ।
ਠੀਕ ਹੈ ਜੀ, ਤਾਂ ਫਿਰ ਆਓ ਸ਼ੁਰੂ ਕਰੀਏ। ਪਹਿਲੀ ਤੁਕੀ ਦੇਖੋ ਕਿੰਨੀ ਮਤਲਬ ਸਿੱਧੀ ਗੱਲ ਕਰਦੀ ਹੈ, ਜਬ ਹਮ ਹੋਤੇ ਤਬ ਤੂ ਨਾਹੀ, ਅਬ ਤੂਹੀ ਮੈਂ ਨਾਹੀ। ਇਹ ਸੁਣਨ ਨੂੰ ਤਾਂ ਇੰਜ ਲੱਗਦਾ ਜਿਵੇਂ ਸਿੱਧੀ ਜਿਹੀ ਗੱਲ ਕਿ ਹਉਮੈ ਤੇ ਰੱਬ ਇਕੱਠੇ ਨਹੀਂ ਰਹਿ ਸਕਦੇ, ਜਿਵੇਂ ਇੱਕ ਮਿਆਨ 'ਚ ਦੋ ਤਲਵਾਰਾਂ। ਕੀ ਇਹ ਇੰਨਾ ਹੀ ਸਿੱਧਾ ਹੈ ਜਾਂ ਇਸ ਵਿੱਚ ਹੋਰ ਵੀ ਕੁਝ ਹੈ?
ਤੁਸੀਂ ਬਹੁਤ ਵਧੀਆ ਸਵਾਲ ਪੁੱਛਿਆ। ਦੇਖੋ, ਇਹ ਤੁਕ ਹੈ ਤਾਂ ਬਹੁਤ ਡੂੰਘੀ, ਪਰ ਭਗਤ ਜੀ ਨੇ ਬੜੇ ਸੋਹਣੇ ਤਰੀਕੇ ਨਾਲ ਹਉਮੈ ਤੇ ਪ੍ਰਭੂ ਦੀ ਹੋਂਦ ਦਾ ਜਿਹੜਾ ਆਪਸੀ ਵਿਰੋਧ ਹੈ, ਉਸ ਨੂੰ ਪੇਸ਼ ਕੀਤਾ ਹੈ। ਉਹ ਕਹਿ ਰਹੇ ਨੇ ਕਿ ਜਦੋਂ ਤੱਕ ਸਾਡੇ ਅੰਦਰ ਹਮ ਹੈ, ਯਾਨੀ ਮੈਂ, ਮੇਰਾਪਣ, ਹੰਕਾਰ, ਆਪਣੀ ਇੱਕ ਵੱਖਰੀ ਪਹਿਚਾਨ ਦਾ ਅਹਿਸਾਸ ਬਹੁਤ ਜ਼ਿਆਦਾ ਹੈ।
ਹਾਂ, ਜਦੋਂ ਅਸੀਂ ਆਪਣੇ ਆਪ ਨੂੰ ਹੀ ਸਭ ਕੁਝ ਸਮਝਦੇ ਹਾਂ।
ਬਿਲਕੁਲ। ਉਦੋਂ ਤੱਕ ਤੂੰ ਯਾਨੀ ਪਰਮਾਤਮਾ, ਉਸ ਦਾ ਜਿਹੜਾ ਅਸਲੀ ਸਰੂਪ ਹੈ, ਸਰਵ ਵਿਆਪਕਤਾ ਵਾਲਾ, ਉਹਦਾ ਅਨੁਭਵ ਨਹੀਂ ਹੁੰਦਾ। ਇਹ ਨਹੀਂ ਕਿ ਰੱਬ ਉੱਥੇ ਹੈ ਨਹੀਂ, ਉਹ ਤਾਂ ਹੈ, ਪਰ ਜਿਹੜਾ ਹਉਮੈ ਦਾ ਪਰਦਾ ਹੈ ਨਾ, ਉਹ ਇੰਨਾ ਮੋਟਾ ਹੁੰਦਾ ਕਿ ਸਾਨੂੰ ਉਹਦੀ ਹੋਂਦ ਮਹਿਸੂਸ ਹੀ ਨਹੀਂ ਹੁੰਦੀ।
ਅੱਛਾ, ਤਾਂ ਫਿਰ ਇਹ ਮੈਂ ਦਾ ਖਤਮ ਹੋਣਾ ਇੱਕ ਤਰ੍ਹਾਂ ਦੀ ਸ਼ਰਤ ਹੋ ਗਈ।
ਹਾਂਜੀ, ਇੱਕ ਤਰ੍ਹਾਂ ਨਾਲ ਕਹਿ ਸਕਦੇ ਹਾਂ। ਜਦੋਂ ਗੁਰੂ ਦੀ ਕਿਰਪਾ ਹੁੰਦੀ ਹੈ ਜਾਂ ਭਗਤੀ ਨਾਲ ਅੰਦਰੋਂ ਸਫਾਈ ਹੁੰਦੀ ਹੈ, ਜਦੋਂ ਤੂੰ ਦਾ ਅਹਿਸਾਸ ਹੁੰਦਾ ਹੈ, ਮਤਲਬ ਪ੍ਰਭੂ ਦੀ ਹੋਂਦ ਦਾ ਪਤਾ ਲੱਗਦਾ, ਗਿਆਨ ਹੁੰਦਾ, ਤਾਂ ਫਿਰ ਮੈਂ ਯਾਨੀ ਹਉਮੈ ਉਹ ਆਪਣੇ ਆਪ ਹੀ ਨਹੀਂ ਟਿਕ ਸਕਦੀ। ਸਿੱਧੀ ਜਿਹੀ ਗੱਲ ਹੈ, ਜਿਵੇਂ ਸੂਰਜ ਚੜ੍ਹੇ ਤੇ ਹਨੇਰਾ ਕਿੱਥੇ ਰਹਿੰਦਾ।
ਉਹ ਤਾਂ ਆਪੇ ਗਾਇਬ ਹੋ ਜਾਂਦਾ ਹੈ।
ਬਸ ਉਹੀ ਗੱਲ ਹੈ, ਪ੍ਰਭੂ ਅਨੁਭਵ ਦੇ ਚਾਨਣ ਵਿੱਚ ਹਉਮੈ ਦਾ ਹਨੇਰਾ ਮਿਟ ਜਾਂਦਾ ਹੈ। ਇਹ ਦੋਵੇਂ ਚੀਜ਼ਾਂ, ਹਉਮੈ ਦੀ ਪਕੜ ਤੇ ਪ੍ਰਭੂ ਦਾ ਅਹਿਸਾਸ, ਇੱਕੋ ਵੇਲੇ ਪੂਰੀ ਤਰ੍ਹਾਂ ਨਾਲ ਨਹੀਂ ਰਹਿ ਸਕਦੀਆਂ। ਗੁਰਬਾਣੀ ਵਿੱਚ ਤਾਂ ਹਉਮੈ ਨੂੰ ਦੀਰਘ ਰੋਗ ਕਿਹਾ ਹੈ, ਬਿਮਾਰੀ ਹੈ ਇਹ।
ਨਾ, ਇਹ ਤਾਂ ਸਮਝ ਆਉਂਦੀ ਹੈ ਕਿ ਹਉਮੈ ਇੱਕ ਰੁਕਾਵਟ ਹੈ। ਅੱਗੇ ਨਾ ਭਗਤ ਜੀ ਨੇ ਇੱਕ ਹੋਰ ਬੜੀ ਸੋਹਣੀ ਉਦਾਹਰਣ ਦਿੱਤੀ ਹੈ ਇਸੇ ਗੱਲ ਨੂੰ ਸਮਝਾਉਣ ਲਈ। ਅਨਲ ਅਗਮ ਜੈਸੇ ਲਹਿਰ ਮੈ ਉਦਤ ਜਲ ਕੇਵਲ ਜਲ ਮਾਹੀ। ਇੱਕ ਇਹ ਉਪਮਾ, ਇਸ ਦੀ ਵਿਆਖਿਆ ਕੀ ਹੈ?
ਬਹੁਤ ਸੁੰਦਰ ਉਪਮਾ ਹੈ ਜੀ। ਅਨਲ ਅਗਮ ਮਤਲਬ ਤੇਜ਼ ਹਵਾ ਦੇ ਜ਼ੋਰ ਨਾਲ, ਓਦਦ ਕਹਿੰਦੇ ਨੇ ਸਮੁੰਦਰ ਨੂੰ, ਤੇ ਲਹਿਰਮਈ ਮਤਲਬ ਲਹਿਰਾਂ ਨਾਲ ਭਰਿਆ ਹੋਇਆ। ਭਗਤ ਜੀ ਕਹਿ ਰਹੇ ਨੇ ਜਿਵੇਂ ਤੇਜ਼ ਹਵਾ ਚੱਲਦੀ ਹੈ ਤਾਂ ਵੱਡੇ ਸਮੁੰਦਰ ਵਿੱਚ ਕਿੰਨੀਆਂ ਸਾਰੀਆਂ ਲਹਿਰਾਂ ਉੱਠਦੀਆਂ ਨੇ, ਆਪਾਂ ਦੇਖਦੇ ਹਾਂ।
ਹਾਂ, ਅਣਗਿਣਤ ਲਹਿਰਾਂ।
ਹਾਂਜੀ, ਤੇ ਜਦੋਂ ਅਸੀਂ ਉਹਨਾਂ ਨੂੰ ਦੇਖਦੇ ਹਾਂ ਤਾਂ ਉਹ ਸਾਨੂੰ ਅਲੱਗ-ਅਲੱਗ ਲੱਗਦੀਆਂ ਨੇ, ਕੋਈ ਛੋਟੀ, ਕੋਈ ਵੱਡੀ, ਕੋਈ ਉੱਚੀ ਉੱਠਦੀ, ਕੋਈ ਛੇਤੀ ਟੁੱਟ ਜਾਂਦੀ। ਹਰ ਇੱਕ ਦਾ ਆਪਣਾ ਵੱਖਰਾ ਰੂਪ ਜਾਪਦਾ ਹੈ।
ਬਿਲਕੁਲ, ਜਿਵੇਂ ਹਰ ਲਹਿਰ ਦੀ ਆਪਣੀ ਵੱਖਰੀ ਹਸਤੀ ਹੋਵੇ।
ਪਰ ਅਸਲ ਵਿੱਚ ਉਹ ਕੀ ਨੇ? ਜੇ ਥੋੜਾ ਗੌਰ ਨਾਲ ਦੇਖੀਏ ਤਾਂ ਉਹ ਸਿਰਫ ਪਾਣੀ ਹੀ ਨੇ, ਹੋਰ ਕੁਝ ਨਹੀਂ। ਉਹ ਸਮੁੰਦਰ ਦਾ ਹੀ ਇੱਕ ਰੂਪ ਨੇ, ਪਾਣੀ ਤੋਂ ਵੱਖਰੀਆਂ ਥੋੜੀ ਨੇ। ਲਹਿਰ ਦਾ ਆਧਾਰ ਤਾਂ ਪਾਣੀ ਹੀ ਹੈ, ਉਹ ਪਾਣੀ ਵਿੱਚ ਹੀ ਬਣਦੀ ਹੈ, ਪਾਣੀ ਵਿੱਚ ਹੀ ਮਿਲ ਜਾਂਦੀ ਹੈ।
ਅੱਛਾ।
ਬਸ ਇਸੇ ਤਰ੍ਹਾਂ ਭਗਤ ਜੀ ਸਮਝਾ ਰਹੇ ਨੇ ਕਿ ਅਸੀਂ ਜਿਹੜੇ ਜੀਵ ਹਾਂ, ਜਿਹੜੇ ਵੱਖਰੇ ਵੱਖਰੇ ਨਾਮਾਂ, ਰੂਪਾਂ, ਸਰੀਰਾਂ ਵਿੱਚ ਦਿਸਦੇ ਹਾਂ, ਅਸਲ ਵਿੱਚ ਉਸੇ ਇੱਕ ਪਰਮਾਤਮਾ ਰੂਪੀ ਸਮੁੰਦਰ ਦੀਆਂ ਲਹਿਰਾਂ ਹੀ ਹਾਂ। ਸਾਡੀ ਜਿਹੜੀ ਇਹ ਵੱਖਰੀ ਆਪਣੀ ਹੋਂਦ ਦਾ ਅਹਿਸਾਸ ਹੈ ਨਾ, ਜਿਹੜੀ ਮੈਂ ਹੈ, ਉਹ ਇੱਕ ਭੁਲੇਖਾ ਹੈ। ਅਸੀਂ ਤਾਂ ਮੂਲ ਰੂਪ ਵਿੱਚ ਉਸੇ ਇੱਕ ਤੱਤ ਦਾ, ਉਸੇ ਪ੍ਰਭੂ ਦਾ ਹੀ ਹਿੱਸਾ ਹਾਂ।
ਤਾਂ ਇਹ ਉਦਾਹਰਣ ਤਾਂ ਸਾਡੀ ਜਿਹੜੀ ਆਪਣੀ ਵੱਖਰੀ ਪਛਾਣ ਹੈ, ਉਹਨੂੰ ਚੁਣੌਤੀ ਦੇ ਰਹੀ ਹੈ। ਫਿਰ ਇਸ ਦਾ ਮਤਲਬ ਇਹ ਹੋਇਆ ਕਿ ਸਾਡੀ ਇਹ ਜਿਹੜੀ ਵਿਅਕਤੀਗਤ ਹੋਂਦ ਹੈ, ਇਹ ਪੂਰੀ ਤਰ੍ਹਾਂ ਝੂਠੀ ਹੈ ਜਾਂ ਇਹ ਸਿਰਫ ਇੱਕ, ਕੀ ਕਹਿੰਦੇ ਨੇ, ਟੈਂਪਰੇਰੀ ਜਿਹਾ ਰੂਪ ਹੈ?
ਇਹ ਬਹੁਤ ਗਹਿਰਾ ਸਵਾਲ ਹੈ। ਦੇਖੋ, ਗੁਰਮਤ ਕਹਿੰਦੀ ਹੈ ਕਿ ਸਾਡੀ ਜਿਹੜੀ ਵਿਅਕਤੀਗਤ ਹੋਂਦ ਹਉਮੈ ਤੇ ਟਿਕੀ ਹੈ, ਉਹ ਮਿੱਥਿਆ ਹੈ, ਯਾਨੀ ਉਹ ਸਦੀਵੀ ਸੱਚ ਨਹੀਂ ਹੈ। ਪਰ ਜਿਹੜੀ ਜੀਵਾਤਮਾ ਹੈ, ਜਿਹੜੀ ਪਰਮਾਤਮਾ ਦਾ ਅੰਸ਼ ਹੈ, ਉਹ ਸੱਚ ਹੈ। ਉਹੀ ਗੱਲ ਹੋ ਗਈ, ਲਹਿਰ ਦਾ ਰੂਪ ਭਾਵੇਂ ਬਦਲਦਾ ਰਹਿੰਦਾ, ਪਰ ਉਹਦਾ ਤੱਥ ਜਿਹੜਾ ਪਾਣੀ ਹੈ, ਉਹ ਤਾਂ ਉਹੀ ਰਹਿੰਦਾ। ਸਾਨੂੰ ਆਪਣੇ ਇਸ ਬਦਲਣ ਵਾਲੇ ਰੂਪ ਨਾਲ ਜਿਹੜਾ ਹੰਕਾਰ ਜੁੜਿਆ, ਉਹਨੂੰ ਛੱਡ ਕੇ ਆਪਣੇ ਅਸਲ ਸਦੀਵੀ ਸਰੂਪ ਨੂੰ ਪਹਿਚਾਨਣ ਲਈ ਕਹਿ ਰਹੀ ਹੈ। ਉਹ ਸਰੂਪ ਜਿਹੜਾ ਪ੍ਰਭੂ ਨਾਲ ਇੱਕ ਹੈ।
ਠੀਕ ਹੈ, ਇਹ ਬਹੁਤ ਜ਼ਰੂਰੀ ਗੱਲ ਹੈ ਸਮਝਣ ਵਾਲੀ। ਇਸ ਤੋਂ ਬਾਅਦ ਨਾ ਸ਼ਬਦ ਵਿੱਚ ਰਹਾਉ ਦੀ ਤੁਕ ਆਉਂਦੀ ਹੈ, ਤੇ ਰਹਾਉ ਦੀ ਤੁਕ ਆਮ ਤੌਰ ਤੇ ਮਤਲਬ ਸ਼ਬਦ ਦਾ ਕੇਂਦਰੀ ਖਿਆਲ ਦੱਸਦੀ ਹੈ। ਉਹ ਹੈ ਮਾਧਵੇ ਕਿਆ ਕਹੀਏ ਭ੍ਰਮ ਐਸਾ, ਜੈਸਾ ਮਾਨੀਏ ਹੋਏ ਨ ਤੈਸਾ। ਇੱਕ ਰਹਾਉ। ਇੱਥੇ ਭ੍ਰਮ ਦੀ ਗੱਲ ਹੋ ਰਹੀ ਹੈ, ਯਾਨੀ ਭੁਲੇਖੇ ਦੀ, ਭਰਮ ਦੀ। ਇਹ ਭਰਮ ਜਿਸ ਬਾਰੇ ਕਹਿ ਰਹੇ ਨੇ ਕਿ ਜਿਵੇਂ ਦਾ ਅਸੀਂ ਮੰਨਦੇ ਹਾਂ ਉਹੋ ਜਿਹਾ ਹੈ ਨਹੀਂ। ਇਹ ਤਾਂ ਸਾਡੀ ਰੋਜ਼ ਦੀ ਜ਼ਿੰਦਗੀ ਲਈ ਬੜੀ ਵੱਡੀ ਗੱਲ ਹੈ, ਹੈ ਨਾ?
ਬਿਲਕੁਲ। ਰਹਾਉ ਦੀ ਤੁਕ ਤਾਂ ਇਸ ਸ਼ਬਦ ਦਾ, ਕੀ ਕਹਿੰਦੇ ਨੇ, ਧੁਰਾ ਹੈ। ਭਗਤ ਜੀ ਪ੍ਰਭੂ ਨੂੰ ਆਵਾਜ਼ ਮਾਰ ਕੇ ਕਹਿ ਰਹੇ ਨੇ, ਹੇ ਮਾਧੋ, ਹੇ ਮਾਇਆ ਦੇ ਪਤੀ ਪ੍ਰਭੂ, ਇਸ ਭੁਲੇਖੇ ਬਾਰੇ ਕੀ ਕਹੀਏ? ਇਹ ਇੰਨਾ ਅਜੀਬ ਹੈ ਕਿ ਜਿਹੋ ਜਿਹਾ ਅਸੀਂ ਇਸ ਦੁਨੀਆ ਨੂੰ, ਇਹਦੇ ਪਦਾਰਥਾਂ ਨੂੰ, ਇਹਦੇ ਰਿਸ਼ਤਿਆਂ ਨੂੰ ਸੱਚ ਮੰਨਦੇ ਹਾਂ, ਅਸਲ ਵਿੱਚ ਇਹੋ ਜਿਹਾ ਹੈ ਹੀ ਨਹੀਂ।
ਅੱਛਾ।
ਇਹ ਗੁਰਮਤਿ ਦਾ ਬਹੁਤ ਬੁਨਿਆਦੀ ਸਿਧਾਂਤ ਹੈ ਕਿ ਮਾਇਆ ਦੇ ਪ੍ਰਭਾਵ ਹੇਠਾਂ ਅਸੀਂ ਜਿਹੜੀਆਂ ਚੀਜ਼ਾਂ ਟੈਂਪਰੇਰੀ ਨੇ ਉਹਨਾਂ ਨੂੰ ਪਰਮਾਨੈਂਟ ਸਮਝੀ ਬੈਠੇ ਹਾਂ, ਜਿਹੜੀਆਂ ਨਾਸ਼ਵਾਨ ਨੇ ਉਹਨਾਂ ਨੂੰ ਅਸਲੀ, ਜਿਹੜੀਆਂ ਦੁੱਖ ਦੇਣ ਵਾਲੀਆਂ ਨੇ ਉਹਨਾਂ 'ਚ ਸੁੱਖ ਲੱਭ ਰਹੇ ਹਾਂ। ਸਾਡੀ ਹਉਮੈ, ਸਾਡੀਆਂ ਅੱਖਾਂ, ਕੰਨ, ਜਿਹੜੀਆਂ ਇੰਦਰੀਆਂ ਨੇ ਉਹਨਾਂ ਦੀ ਪਹੁੰਚ ਬੜੀ ਲਿਮਿਟਿਡ ਹੈ ਤੇ ਸਾਡੇ ਪਿਛਲੇ ਕਰਮਾਂ ਦੇ ਸੰਸਕਾਰ, ਇਹ ਸਭ ਮਿਲ ਕੇ ਇਸ ਭਰਮ ਨੂੰ ਹੋਰ ਪੱਕਾ ਕਰੀ ਜਾਂਦੇ ਨੇ।
ਤਾਂ ਇਹ ਭਰਮ ਸਿਰਫ ਬਾਹਰ ਦੀ ਦੁਨੀਆ ਦਾ ਹੀ ਨਹੀਂ, ਸਾਡੇ ਅੰਦਰ ਦਾ ਵੀ ਹੈ, ਸਾਡੇ ਆਪਣੇ ਅਨੁਭਵਾਂ ਬਾਰੇ ਵੀ।
ਹਾਂਜੀ, ਇਹ ਤਾਂ ਕਈ ਪਰਤਾਂ ਵਾਲਾ ਭਰਮ ਹੈ। ਇਹ ਸਿਰਫ ਇਹੀ ਨਹੀਂ ਕਿ ਅਸੀਂ ਰੱਸੀ ਨੂੰ ਸੱਪ ਸਮਝ ਲਿਆ, ਇਹ ਵੀ ਹੈ ਕਿ ਅਸੀਂ ਆਪਣੇ ਆਪ ਨੂੰ ਸਿਰਫ ਇਹ ਸਰੀਰ ਸਮਝਦੇ ਹਾਂ। ਅਸੀਂ ਸੋਚਦੇ ਹਾਂ ਖੁਸ਼ੀ ਬਾਹਰ ਦੀਆਂ ਚੀਜ਼ਾਂ 'ਚੋਂ ਮਿਲੇਗੀ। ਅਸੀਂ ਜਨਮ ਮਰਨ ਦੇ ਚੱਕਰ ਨੂੰ ਹੀ ਸਭ ਕੁਝ ਮੰਨ ਲੈਂਦੇ ਹਾਂ। ਇਹ ਸਾਰਾ ਕੁਝ ਉਸੇ ਇੱਕ ਵੱਡੇ ਭਰਮ ਦਾ ਹਿੱਸਾ ਹੈ ਜਿਸ ਨੂੰ ਭਗਤ ਜੀ ਇੱਥੇ ਖੋਲ੍ਹ ਰਹੇ ਨੇ।
ਇਸ ਭਰਮ ਨੂੰ ਹੋਰ ਸਮਝਾਉਣ ਲਈ ਭਗਤ ਰਵਿਦਾਸ ਜੀ ਨੇ ਅੱਗੇ ਕੁਝ ਬਹੁਤ ਵਧੀਆ ਉਦਾਹਰਨਾਂ ਦਿੱਤੀਆਂ ਨੇ। ਪਹਿਲੀ ਹੈਗੀ ਹੈ ਰਾਜੇ ਦੇ ਸੁਪਨੇ ਦੀ। ਨਰਪਤ ਇੱਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ, ਅਛਤ ਰਾਜ ਵਿਛਰਤ ਦੁਖ ਪਾਇਆ, ਸੋ ਗਤ ਭਈ ਹਮਾਰੀ।
ਜੀ, ਇਹ ਬਹੁਤ ਹੀ ਅਸਰਦਾਰ ਮਿਸਾਲ ਹੈ। ਕਹਿੰਦੇ ਇੱਕ ਰਾਜਾ ਹੈ, ਆਪਣੇ ਤਖਤ ਤੇ ਆਰਾਮ ਨਾਲ ਸੁੱਤਾ ਪਿਆ ਹੈ, ਪਰ ਸੁਪਨੇ ਵਿੱਚ ਕੀ ਦੇਖਦਾ ਕਿ ਉਹ ਕੰਗਾਲ ਹੋ ਗਿਆ, ਭਿਖਾਰੀ ਬਣ ਗਿਆ। ਹੁਣ ਦੇਖੋ, ਅਸਲੀਅਤ ਵਿੱਚ ਤਾਂ ਉਹਦਾ ਰਾਜਪਾਟ ਬਿਲਕੁਲ ਸਲਾਮਤ ਹੈ, ਅਛਤ ਰਾਜ, ਪਰ ਸੁਪਨੇ ਵਿੱਚ ਉਸ ਰਾਜ ਤੋਂ ਵਿਛੜਨ ਦਾ ਜਿਹੜਾ ਭਰਮ ਹੈ, ਉਹਦੇ ਕਰਕੇ ਉਹ ਦੁਖੀ ਹੋ ਰਿਹਾ ਹੈ, ਤਰਲੇ ਕੱਢ ਰਿਹਾ ਹੈ।
ਤੇ ਭਗਤ ਜੀ ਕਹਿੰਦੇ ਨੇ, ਸੋ ਗਤ ਭਈ ਹਮਾਰੀ, ਸਾਡੀ ਹਾਲਤ ਵੀ ਉਹੀ ਹੈ। ਇਸ ਦਾ ਮਤਲਬ ਸਾਡਾ ਦੁੱਖ ਵੀ ਇੱਕ ਸੁਪਨਾ ਹੈ। ਜੇ ਅਸੀਂ ਜਾਗ ਪਈਏ ਤਾਂ ਦੁੱਖ ਖਤਮ।
ਬਿਲਕੁਲ, ਇਹੀ ਤਾਂ ਨੁਕਤਾ ਹੈ। ਭਗਤ ਜੀ ਕਹਿ ਰਹੇ ਨੇ ਕਿ ਅਸੀਂ ਅਸਲ ਵਿੱਚ ਪਰਮਾਤਮਾ ਦੇ ਅੰਸ਼ ਹਾਂ। ਸਾਡਾ ਅਸਲ ਸਰੂਪ ਸੱਚ ਚਿਤ ਆਨੰਦ ਵਾਲਾ ਹੈ। ਅਸੀਂ ਰਾਜੇ ਹਾਂ, ਪਰ ਇਸ ਦੁਨੀਆ ਦੀ ਮਾਇਆ, ਜਿਹੜਾ ਭਰਮ ਦਾ ਸੁਪਨਾ ਹੈ, ਇਹਦੇ ਵਿੱਚ ਅਸੀਂ ਆਪਣੇ ਆਪ ਨੂੰ ਗਰੀਬ, ਦੁਖੀ, ਜਨਮ ਮਰਨ 'ਚ ਫਸਿਆ ਹੋਇਆ ਭਿਖਾਰੀ ਸਮਝ ਕੇ ਦੁੱਖ ਭੋਗ ਰਹੇ ਹਾਂ, ਜਦਕਿ ਸਾਡਾ ਅਸਲ ਰਾਜ ਰੱਬ ਨਾਲ ਏਕਤਾ, ਆਤਮਿਕ ਖੁਸ਼ੀ, ਉਹ ਤਾਂ ਹਮੇਸ਼ਾ ਹੈਗਾ ਹੈ, ਬਸ ਸਾਨੂੰ ਪਤਾ ਨਹੀਂ।
ਅੱਛਾ।
ਤੇ ਜਾਗਣਾ ਕੀ ਹੈ? ਗੁਰੂ ਦੇ ਸ਼ਬਦ ਰਾਹੀਂ ਨਾਮ ਸਿਮਰਨ ਕੇ ਇਸ ਭਰਮ ਵਾਲੀ ਨੀਂਦ ਤੋਂ ਉੱਠਣਾ ਤੇ ਆਪਣੇ ਅਸਲ ਸਰੂਪ ਨੂੰ ਪਛਾਣਨਾ। ਗੁਰੂ ਦੀ ਕਿਰਪਾ ਹੀ ਇਸ ਸੁਪਨੇ ਤੋਂ ਜਗਾ ਸਕਦੀ ਹੈ।
ਇਹ ਤਾਂ ਬਹੁਤ ਹੌਸਲਾ ਦੇਣ ਵਾਲੀ ਗੱਲ ਹੈ ਕਿ ਸਾਡਾ ਦੁੱਖ ਸਾਡੀ ਅਸਲੀਅਤ ਨਹੀਂ, ਸਿਰਫ ਇੱਕ ਭਰਮ ਹੈ। ਅਗਲੀ ਮਿਸਾਲ ਰੱਸੀ ਤੇ ਸੱਪ ਵਾਲੀ, ਇਹ ਭਰਮ ਕਰਕੇ ਜਿਹੜਾ ਡਰ ਪੈਦਾ ਹੁੰਦਾ, ਉਹਦੇ ਤੇ ਜ਼ਿਆਦਾ ਜ਼ੋਰ ਦਿੰਦੀ ਲੱਗਦੀ ਹੈ।
ਰਾਜ ਭੁਯੰਗ ਪ੍ਰਸੰਗ ਜੈਸੇ ਹੈ ਇਹ, ਅਬ ਕਛੁ ਮਰਮ ਜਨਾਇਆ। ਇਹ ਮਿਸਾਲ ਤਾਂ ਵੈਸੇ ਕਾਫੀ ਮਸ਼ਹੂਰ ਹੈ ਭਾਰਤੀ ਫਿਲਾਸਫੀ ਵਿੱਚ। ਇੱਥੇ ਭਗਤ ਜੀ ਕਿਵੇਂ ਵਰਤ ਰਹੇ ਨੇ?
ਹਾਂਜੀ, ਇਹ ਮਿਸਾਲ ਅਦਵੈਤ ਵੇਦਾਂਤ ਵਿੱਚ ਵੀ ਬਹੁਤ ਆਂਦੀ ਹੈ ਤੇ ਭਗਤ ਜੀ ਬੜੀ ਖੂਬੀ ਨਾਲ ਵਰਤਦੇ ਨੇ। ਰਾਜ ਦਾ ਮਤਲਬ ਹੈ ਰੱਸੀ, ਭੁਯੰਗ ਹੁੰਦਾ ਸੱਪ। ਜਿਵੇਂ ਹਨੇਰੇ ਵਿੱਚ ਜਾਂ ਥੋੜੀ ਰੋਸ਼ਨੀ ਹੋਵੇ, ਜ਼ਮੀਨ ਤੇ ਕੋਈ ਰੱਸੀ ਪਈ ਹੋਵੇ, ਤਾਂ ਬੰਦਾ ਭੁਲੇਖੇ ਨਾਲ ਉਹਨੂੰ ਸੱਪ ਸਮਝ ਲੈਂਦਾ ਹੈ।
ਹਾਂ, ਡਰ ਜਾਂਦਾ ਬੰਦਾ।
ਬਿਲਕੁਲ, ਡਰ ਜਾਂਦਾ ਹੈ, ਦਿਲ ਧੜਕਣ ਲੱਗ ਪੈਂਦਾ ਹੈ, ਭੱਜਣ ਦੀ ਕਰਦਾ ਹੈ। ਪਰ ਜਦੋਂ ਕੋਈ ਦੀਵਾ ਲਿਆਉਂਦਾ ਹੈ, ਰੋਸ਼ਨੀ ਹੁੰਦੀ ਜਾਂ ਦਿਨ ਚੜ੍ਹਦਾ ਹੈ, ਤਾਂ ਪਤਾ ਲੱਗਦਾ ਹੈ ਉਹ ਤਾਂ ਇੱਕ ਬੇਜਾਨ ਜਿਹੀ ਰੱਸੀ ਸੀ, ਸੱਪ ਹੈ ਹੀ ਨਹੀਂ ਸੀ।
ਤਾਂ ਇੱਥੇ ਹਨੇਰਾ ਕੀ ਹੈ ਤੇ ਰੋਸ਼ਨੀ ਕੀ ਹੈ?
ਇੱਥੇ ਹਨੇਰਾ ਹੈ ਅਗਿਆਨਤਾ, ਮਾਇਆ ਦਾ ਪਰਦਾ, ਹਉਮੈ, ਤੇ ਰੱਸੀ ਹੈ ਇਹ ਸੰਸਾਰ ਜਿਸ ਨੂੰ ਅਸੀਂ ਅਗਿਆਨਤਾ ਦੇ ਹਨੇਰੇ ਵਿੱਚ ਸੱਪ ਸਮਝੀ ਬੈਠੇ ਹਾਂ, ਯਾਨੀ ਸੱਚਾ, ਸਦੀਵੀ ਤੇ ਡਰਾਉਣਾ ਵੀ, ਜਿਵੇਂ ਜਨਮ ਮਰਨ ਦਾ ਡਰ।
ਅੱਛਾ।
ਤੇ ਰੋਸ਼ਨੀ ਹੈ ਗੁਰੂ ਦਾ ਗਿਆਨ, ਗੁਰਮਤਿ ਦਾ ਚਾਨਣ। ਭਗਤ ਜੀ ਕਹਿੰਦੇ ਨੇ, ਅਬ ਕਛੂ ਮਰਮ ਜਨਾਇਆ। ਹੁਣ ਗੁਰੂ ਦੀ ਕਿਰਪਾ ਨਾਲ ਇਸ ਭੇਤ ਦਾ, ਇਸ ਰਾਜ਼ ਦਾ ਥੋੜਾ ਪਤਾ ਲੱਗਾ ਹੈ। ਜਦੋਂ ਗਿਆਨ ਦੀ ਰੋਸ਼ਨੀ ਹੋਈ ਤਾਂ ਪਤਾ ਲੱਗਾ ਕਿ ਜਿਸ ਸੰਸਾਰ ਨੂੰ ਅਸੀਂ ਅਸਲੀ ਸਮਝ ਕੇ ਇਹਦੇ ਨਾਲ ਜੁੜੇ ਡਰਾਂ 'ਚ ਜੀ ਰਹੇ ਸੀ, ਮੌਤ ਦਾ ਡਰ, ਚੀਜ਼ਾਂ ਖੁੱਸਣ ਦਾ ਡਰ, ਵਿਛੋੜੇ ਦਾ ਡਰ, ਉਹ ਤਾਂ ਰੱਸੀ ਵਾਂਗ ਨਾਸ਼ਵਾਨ ਹੈ, ਟੈਂਪਰੇਰੀ ਹੈ। ਅਸਲ ਸੱਚ ਤਾਂ ਪਰਮਾਤਮਾ ਹੈ, ਜਿਸ ਨੂੰ ਜਾਣ ਲਈਏ ਤਾਂ ਸਾਰੇ ਡਰ ਖਤਮ ਹੋ ਜਾਂਦੇ ਨੇ।
ਇਹ ਭਰਮ ਤੋਂ ਪੈਦਾ ਹੋਏ ਡਰ ਨੂੰ ਮਿਟਾਉਣ ਦੀ ਗੱਲ ਹੋ ਗਈ। ਪਹਿਲਾਂ ਰਾਜੇ ਦੇ ਸੁਪਨੇ ਨਾਲ ਦੁੱਖ ਨੂੰ ਭਰਮ ਕਿਹਾ, ਫਿਰ ਰੱਸੀ ਸੱਪ ਨਾਲ ਡਰ ਨੂੰ। ਤੀਜੀ ਮਿਸਾਲ ਸੋਨੇ ਦੇ ਗਹਿਣਿਆਂ ਦੀ ਹੈ। ਅਨੇਕ ਕਟਕ ਜੈਸੇ ਭੂਲ ਪਰੇ ਅਬ ਕਹਤੇ ਕਹਉ ਨਾਇਆ। ਤਿੰਨ। ਇਹ ਇੰਜ ਲੱਗਦਾ ਜਿਵੇਂ ਵੱਖਰੇ ਵਿੱਚ ਏਕਤਾ ਵੱਲ ਇਸ਼ਾਰਾ ਹੋਵੇ।
ਬਿਲਕੁਲ ਬਿਲਕੁਲ। ਕਟਕ ਹੁੰਦਾ ਹੈ ਕੰਗਣ ਜਾਂ ਕੜਾ। ਭਗਤ ਜੀ ਕਹਿੰਦੇ ਨੇ ਜਿਵੇਂ ਸੁਨਿਆਰਾ ਸੋਨੇ ਤੋਂ ਕਈ ਤਰ੍ਹਾਂ ਦੇ ਗਹਿਣੇ ਬਣਾਉਂਦਾ, ਕੜੇ, ਕੰਗਣ, ਵਾਲੀਆਂ, ਮੁੰਦਰੀਆਂ, ਹਾਰ, ਪਤਾ ਨਹੀਂ ਕੀ ਕੀ। ਭਾਵੇਂ ਉਹਨਾਂ ਸਭ ਦੇ ਨਾਂ ਵੱਖਰੇ ਨੇ, ਸ਼ਕਲਾਂ ਵੱਖਰੀਆਂ ਨੇ, ਡਿਜ਼ਾਈਨ ਵੱਖਰੇ ਨੇ, ਪਰ ਉਹਨਾਂ ਸਭ ਦਾ ਮੂਲ ਤੱਤ ਕੀ ਹੈ?
ਸੋਨਾ।
ਹਾਂ, ਸੋਨਾ। ਅਸੀਂ ਭੁਲੇਖੇ ਨਾਲ ਉਹਨਾਂ ਦੇ ਵੱਖ-ਵੱਖ ਨਾਵਾਂ ਤੇ ਰੂਪਾਂ ਵਿੱਚ ਫਸ ਕੇ ਉਹਨਾਂ ਨੂੰ ਸੋਨੇ ਤੋਂ ਅਲੱਗ ਸਮਝ ਸਕਦੇ ਹਾਂ। ਪਰ ਜਦੋਂ ਸਾਨੂੰ ਸਮਝ ਆ ਜਾਂਦੀ ਹੈ ਕਿ ਇਹ ਸਭ ਕੁਝ ਤਾਂ ਹੈ ਸੋਨਾ ਹੀ, ਤਾਂ ਫਿਰ ਉਹਨਾਂ ਨੂੰ ਸਿਰਫ ਕੜਾ ਜਾਂ ਕੰਗਣ ਕਹਿ ਕੇ ਸੋਨੇ ਤੋਂ ਵੱਖ ਦੱਸਣਾ, ਉਹ ਗੱਲ ਬਣਦੀ ਨਹੀਂ। ਭਗਤ ਜੀ ਕਹਿੰਦੇ ਨੇ, ਪਹਿਲਾਂ ਮੈਂ ਵੀ ਇਸੇ ਭੁਲੇਖੇ 'ਚ ਸੀ, ਭੂਲ ਪਰੇ। ਦੁਨੀਆ ਦੀ ਇਸ ਵੰਨ-ਸਵੰਨਤਾ ਨੂੰ ਹੀ ਸੱਚ ਮੰਨਦਾ ਸੀ। ਪਰ ਹੁਣ ਜਦੋਂ ਸਮਝ ਆ ਗਈ ਹੈ ਕਿ ਇਹ ਸਾਰੇ ਵੱਖ-ਵੱਖ ਦਿਸਦੇ ਜੀਵ, ਪਦਾਰਥ, ਰੂਪ, ਰੰਗ, ਇਹ ਸਭ ਉਸ ਇੱਕ ਪਰਮਾਤਮਾ ਰੂਪੀ ਸੋਨੇ ਦੇ ਹੀ ਅਲੱਗ-ਅਲੱਗ ਰੂਪ ਨੇ, ਤਾਂ ਹੁਣ ਪਹਿਲਾਂ ਵਾਲੀ ਗੱਲ, ਉਹ ਵੱਖਰੇਪਣ ਵਾਲੀ ਗੱਲ ਕਹਿਣੀ ਬਣਦੀ ਨਹੀਂ। ਅਬ ਕਹਤੇ ਕਹਿਨੁ ਨਾ ਆਇਆ।
ਤਾਂ ਇਹ ਤਿੰਨ ਮਿਸਾਲਾਂ, ਰਾਜੇ ਦਾ ਸੁਪਨਾ, ਰੱਸੀ ਤੇ ਸੱਪ ਤੇ ਸੋਨੇ ਦੇ ਕੜੇ, ਸਾਨੂੰ ਇੱਕ ਤਰ੍ਹਾਂ ਨਾਲ ਦੁੱਖ, ਡਰ ਤੇ ਵੱਖਰੇਪਣ ਦੇ ਭਰਮ ਤੋਂ ਬਾਹਰ ਨਿਕਲਣ ਦਾ ਰਸਤਾ ਦਿਖਾ ਰਹੀਆਂ ਨੇ। ਬੜੇ ਮਤਲਬ ਸਿਸਟਮੈਟਿਕ ਤਰੀਕੇ ਨਾਲ ਭਰਮ ਦੇ ਅਲੱਗ-ਅਲੱਗ ਪਹਿਲੂਆਂ ਨੂੰ ਸਾਹਮਣੇ ਲਿਆ ਰਹੀਆਂ ਨੇ।
ਬਿਲਕੁਲ ਸਹੀ ਕਿਹਾ।
ਭਗਤ ਜੀ ਬੜੀ ਤਰਤੀਬ ਨਾਲ ਸਾਨੂੰ ਸਮਝਾ ਰਹੇ ਨੇ ਕਿ ਜਿਸ ਦੁਨੀਆ ਨੂੰ ਅਸੀਂ ਦੇਖ ਰਹੇ ਹਾਂ, ਮਹਿਸੂਸ ਕਰ ਰਹੇ ਹਾਂ, ਉਹਦੀ ਅਸਲੀਅਤ ਸਾਡੀ ਸੋਚ ਤੋਂ ਕਿੰਨੀ ਵੱਖਰੀ ਹੈ। ਇਹ ਸਭ ਸਾਨੂੰ ਆਪਣੇ ਅੰਦਰ ਝਾਤੀ ਮਾਰਨ ਲਈ, ਅਸਲੀਅਤ ਨੂੰ ਪਹਿਚਾਨਣ ਲਈ ਪ੍ਰੇਰਣਾ ਦਿੰਦਾ ਹੈ।
ਭਰਮ ਦੀਆਂ ਇਹਨਾਂ ਪਰਤਾਂ ਨੂੰ ਖੋਲ੍ਹਣ ਤੋਂ ਬਾਅਦ ਸ਼ਬਦ ਦੇ ਅਖੀਰ ਵਿੱਚ ਭਗਤ ਜੀ ਸਾਨੂੰ ਅਸਲੀਅਤ ਵੱਲ, ਯਾਨੀ ਪਰਮਾਤਮਾ ਦੀ ਹੋਂਦ ਤੇ ਉਹਦੀ ਨੇੜਤਾ ਵੱਲ ਲੈ ਕੇ ਜਾਂਦੇ ਨੇ। ਉਹ ਕਹਿੰਦੇ ਨੇ, ਸਰਬੇ ਏਕੋ ਅਨੇਕੇ ਸੁਆਮੀ ਸਭ ਖਟ ਭੋਗਵੈ ਸੋਈ। ਇਸ ਦਾ ਕੀ ਮਤਲਬ ਹੋਇਆ ਜੀ?
ਇਹ ਤੁਕਾਂ ਹੁਣ ਮਤਲਬ ਸਾਰ ਕੱਢ ਰਹੀਆਂ ਨੇ ਤੇ ਨਾਲ ਹੀ ਭਰੋਸਾ ਦੇ ਰਹੀਆਂ ਨੇ। ਭਗਤ ਜੀ ਕਹਿ ਰਹੇ ਨੇ ਕਿ ਸਰਬੇ ਯਾਨੀ ਸਾਰਿਆਂ ਵਿੱਚ ਉਹ ਇੱਕੋ ਮਾਲਕ, ਉਹ ਪ੍ਰਭੂ ਹੀ ਅਨੇਕੇ ਰੂਪਾਂ ਵਿੱਚ ਹੈਗਾ। ਭਾਵੇਂ ਸਾਨੂੰ ਅਰਬਾਂ ਖਰਬਾਂ ਜੀਵ ਦਿਸਦੇ ਨੇ, ਵੱਖ-ਵੱਖ ਸਰੀਰ, ਵੱਖ-ਵੱਖ ਸ਼ਕਲਾਂ, ਪਰ ਇਹ ਸਭ ਉਸ ਇੱਕ ਮਾਲਕ ਦੇ ਹੀ ਕਈ ਰੂਪ ਨੇ।
ਅੱਛਾ।
ਤੇ ਸਿਰਫ ਹੈਗਾ ਹੀ ਨਹੀਂ, ਸਭ ਖਟ ਭੋਗਵੇ ਸੋਈ, ਹਰ ਇੱਕ ਖਟ ਯਾਨੀ ਹਿਰਦੇ ਵਿੱਚ, ਹਰ ਸਰੀਰ ਦੇ ਅੰਦਰ ਉਹੀ ਇੱਕ ਪ੍ਰਭੂ ਵਸ ਰਿਹਾ ਹੈ ਤੇ ਸਭ ਦੇ ਅੰਦਰ ਜੀਵਨ ਦੀ ਖੇਡ ਦਾ ਆਨੰਦ ਵੀ ਉਹੀ ਲੈ ਰਿਹਾ, ਭੋਗਵੈ। ਸਭ ਨੂੰ ਚਲਾਉਣ ਵਾਲਾ ਵੀ ਉਹੀ ਹੈ।
ਦੀ ਤੁਕ ਵਿੱਚ ਤਾਂ ਉਹ ਇਸ ਨੇੜਤਾ ਨੂੰ ਬਿਲਕੁਲ ਸਿਖਰ ਤੇ ਲੈ ਜਾਂਦੇ ਨੇ। ਕਹਿ ਰਵਿਦਾਸ ਹਾਥ ਪੈ ਨੇਰੇ ਸਹਜੇ ਹੋਏ ਸੋ ਹੋਈ। 4-1। ਭਗਤ ਰਵਿਦਾਸ ਜੀ ਕਹਿੰਦੇ ਨੇ ਕਿ ਉਹ ਪ੍ਰਭੂ ਤਾਂ ਸਾਡੇ ਹੱਥਾਂ ਪੈਰਾਂ ਤੋਂ ਵੀ ਜ਼ਿਆਦਾ ਨੇੜੇ ਹੈ।
ਹੱਥਾਂ ਪੈਰਾਂ ਤੋਂ ਵੀ ਨੇੜੇ, ਇਹ ਤਾਂ ਕਮਾਲ ਦੀ ਗੱਲ ਹੈ। ਆਮ ਤੌਰ ਤੇ ਤਾਂ ਅਸੀਂ ਆਪਣੇ ਹੱਥ ਪੈਰ ਨੂੰ ਹੀ ਆਪਣੇ ਸਭ ਤੋਂ ਨੇੜੇ ਦਾ ਹਿੱਸਾ ਮੰਨਦੇ ਹਾਂ। ਇਸ ਤੋਂ ਨੇੜੇ ਹੋਣ ਦਾ ਕੀ ਮਤਲਬ ਹੋ ਸਕਦਾ ਹੈ?
ਇਹ ਤਾਂ ਜਿਹੜੀਆਂ ਪੁਰਾਣੀਆਂ ਧਾਰਨਾਵਾਂ ਨੇ ਕਿ ਰੱਬ ਕਿਤੇ ਉੱਪਰ ਬੈਠਾ ਜਾਂ ਬਾਹਰ ਹੈ, ਉਹਨਾਂ ਨੂੰ ਬਿਲਕੁਲ ਉਲਟਾ ਦਿੰਦਾ ਹੈ।
ਬਿਲਕੁਲ। ਇਹ ਸਿਰਫ ਸਰਵ ਵਿਆਪਕਤਾ, ਓਮਨੀਪ੍ਰੈਜ਼ੈਂਸ ਹੀ ਨਹੀਂ, ਇਹ ਤਾਂ ਅੰਦਰ ਵਸਣ, ਇਮੈਨੈਂਸ ਦੀ ਇੰਤਹਾ ਹੈ। ਇਹਦਾ ਮਤਲਬ ਹੈ ਕਿ ਉਹ ਸਾਡੇ ਤੋਂ ਬਾਹਰ ਲੱਭਣ ਵਾਲੀ ਚੀਜ਼ ਨਹੀਂ ਹੈ, ਉਹ ਸਾਡੇ ਅੰਦਰ ਹੈ, ਸਾਡੇ ਵਜੂਦ ਦਾ ਹਿੱਸਾ ਹੈ, ਸਾਡੇ ਸਾਹ ਤੋਂ ਵੀ ਨੇੜੇ, ਸਾਡੀ ਸੋਚ ਤੋਂ ਵੀ ਨੇੜੇ, ਸਾਡੇ ਨਾਲ ਹੀ ਵਸਦਾ ਹੈ, ਅੰਗ ਸੰਗ। ਉਹਨੂੰ ਪਾਉਣ ਲਈ ਕਿਤੇ ਜਾਣਾ ਨਹੀਂ ਪੈਣਾ, ਸਿਰਫ ਅੰਦਰ ਦੇਖਣਾ ਪੈਣਾ ਹੈ। ਉਹੀ ਹਉਮੈ ਦਾ ਪਰਦਾ ਹਟਾਉਣਾ ਪੈਣਾ ਹੈ, ਜਿਸ ਦੀ ਗੱਲ ਸ਼ੁਰੂ 'ਚ ਕੀਤੀ ਸੀ। ਤੇ ਜੇ ਉਹ ਇੰਨਾ ਨੇੜੇ ਹੈ, ਸਭ ਕੁਝ ਆਪ ਹੀ ਕਰ ਰਿਹਾ ਹੈ, ਸਭ ਘਟ ਭੋਗਵੈ, ਤਾਂ ਫਿਰ ਜਿਹੜਾ ਆਖਰੀ ਹਿੱਸਾ ਹੈ, ਸਹਿਜੇ ਹੋਏ ਸੋ ਹੋਈ, ਇਹਦਾ ਕੀ ਮਤਲਬ ਬਣਿਆ?
ਇਹਦਾ ਮਤਲਬ ਹੈ ਕਿ ਜਦੋਂ ਇਹ ਸਮਝ ਆ ਜਾਂਦੀ ਹੈ ਕਿ ਕਰਨ ਕਰਾਉਣ ਵਾਲਾ ਆਪ ਹੀ ਹੈ ਤੇ ਉਹ ਇੰਨਾ ਨੇੜੇ ਹੈ, ਸਭ ਦੇ ਅੰਦਰ ਹੈ ਤੇ ਸਭ ਕੁਝ ਉਹਦੀ ਮਰਜ਼ੀ ਨਾਲ, ਉਹਦੇ ਹੁਕਮ ਨਾਲ ਹੀ ਹੋ ਰਿਹਾ ਹੈ, ਤਾਂ ਫਿਰ ਬੰਦੇ ਨੂੰ ਚਿੰਤਾ, ਫਿਕਰ, ਡਰ ਛੱਡ ਦੇਣਾ ਚਾਹੀਦਾ ਹੈ। ਸਹਿਜੇ ਹੋਏ ਸੋ ਹੋਈ। ਜੋ ਕੁਝ ਵੀ ਕੁਦਰਤੀ ਤੌਰ ਤੇ ਆਪਣੇ ਆਪ ਉਸ ਪ੍ਰਭੂ ਦੇ ਹੁਕਮ ਵਿੱਚ ਹੋ ਰਿਹਾ, ਉਸ ਨੂੰ ਹੋਣ ਦਿਓ, ਉਸ ਨੂੰ ਮੰਨ ਲਓ, ਉਹਦੇ ਵਿੱਚ ਰਾਜ਼ੀ ਰਹੋ। ਇਹ ਸਹਿਜ ਦੀ ਅਵਸਥਾ ਹੈ।
ਅੱਛਾ, ਸਹਿਜ ਅਵਸਥਾ, ਜਿੱਥੇ ਮਨ ਦੀ ਭੱਜ ਦੌੜ, ਖਿੱਚੋਤਾਣ ਖਤਮ ਹੋ ਜਾਂਦੀ ਹੈ ਤੇ ਇੱਕ ਡੂੰਘੀ ਸ਼ਾਂਤੀ, ਇੱਕ ਠਹਿਰਾਓ ਆ ਜਾਂਦਾ ਹੈ।
ਹਾਂਜੀ।
ਇਹ ਹੁਕਮ ਮੰਨ ਕੇ ਚੱਲਣ ਦਾ ਸੱਦਾ ਹੈ।
ਤਾਂ ਜੇ ਆਪਾਂ ਇਸ ਪੂਰੇ ਸ਼ਬਦ ਦਾ ਸਫ਼ਰ ਦੇਖੀਏ, ਹਉਮੈ, ਹਮ ਨੂੰ ਤੋੜਨਾ, ਫਿਰ ਸੰਸਾਰ ਦੇ ਭਰਮ ਨੂੰ ਸਮਝਣਾ, ਰਾਜੇ ਦਾ ਸੁਪਨਾ, ਰੱਸੀ ਸੱਪ, ਸੋਨੇ ਦੇ ਕੜੇ ਤੇ ਅਖੀਰ ਵਿੱਚ ਉਸ ਇੱਕ ਰੱਬ ਦੇ ਬਹੁਤ ਜ਼ਿਆਦਾ ਨੇੜਤਾ, ਹੱਥ ਪੈਰ ਨੇਰੇ ਹੈ, ਤੇ ਉਹਦੀ ਰਜ਼ਾ ਸਹਿਜ ਨੂੰ ਮਹਿਸੂਸ ਕਰਨਾ, ਇਸ ਸਭ ਦਾ ਸਾਰ, ਉਹ ਮੁੱਖ ਸਬਕ ਕੀ ਹੈ ਜਿਹੜਾ ਸਾਨੂੰ ਪੱਲੇ ਬੰਨ੍ਹ ਲੈਣਾ ਚਾਹੀਦਾ? ਵਿੱਚ ਜੁੜੇ ਹੋਏ ਨੇ। ਪਹਿਲੀ ਗੱਲ, ਸਾਡਾ ਮੈਂ ਦਾ ਅਹਿਸਾਸ, ਸਾਡੀ ਹਉਮੈ, ਇਹੀ ਸਭ ਤੋਂ ਵੱਡਾ ਪਰਦਾ ਹੈ, ਸਭ ਤੋਂ ਵੱਡੀ ਰੁਕਾਵਟ ਹੈ ਅਸਲੀਅਤ ਦੇਖਣ ਵਿੱਚ। ਦੂਜਾ, ਇਹ ਦੁਨੀਆ ਜਿਵੇਂ ਸਾਨੂੰ ਦਿਸਦੀ ਹੈ, ਇਹ ਭੁਲੇਖਾ ਹੈ। ਇਹਦੀ ਅਸਲ ਸੱਚਾਈ ਏਕਤਾ ਵਾਲੀ ਹੈ, ਬ੍ਰਹਮ ਹੈ। ਤੀਜਾ, ਇਹ ਬ੍ਰਹਮ ਸੱਤਾ ਕੋਈ ਦੂਰ ਦੀ ਚੀਜ਼ ਨਹੀਂ, ਉਹ ਤਾਂ ਸਾਡੇ ਆਪਣੇ ਹੱਥਾਂ ਪੈਰਾਂ ਤੋਂ ਵੀ ਨੇੜੇ ਹੈ, ਸਾਡੇ ਅੰਦਰ ਹੀ ਹੈ। ਤੇ ਚੌਥਾ, ਇਸ ਸੱਚ ਨੂੰ ਜਾਣਨ ਦਾ ਤਰੀਕਾ ਕੀ ਹੈ? ਗੁਰੂ ਦੇ ਗਿਆਨ ਨਾਲ ਭਰਮ ਨੂੰ ਕੱਟਣਾ ਤੇ ਪ੍ਰਭੂ ਦੀ ਰਜ਼ਾ, ਉਹਦੇ ਹੁਕਮ ਵਿੱਚ ਸਹਿਜ ਨਾਲ ਜੀਵਨ ਜਿਉਣਾ। ਜੇ ਛੋਟਾ ਕਰਕੇ ਕਹਿਣਾ ਹੋਵੇ ਤਾਂ ਹਉਮੈ ਛੱਡੋ, ਭਰਮ ਨੂੰ ਪਹਿਚਾਣੋ, ਰੱਬ ਨੂੰ ਨੇੜੇ ਜਾਣੋ ਤੇ ਰਜ਼ਾ ਵਿੱਚ ਰਹੋ।
ਹਉਮੈ ਛੱਡੋ, ਭਰਮ ਪਹਿਚਾਣੋ, ਪ੍ਰਭੂ ਨੂੰ ਨੇੜੇ ਜਾਣੋ ਅਤੇ ਰਜ਼ਾ ਵਿੱਚ ਰਹੋ। ਇਹ ਵਾਕਈ ਬਹੁਤ ਤਾਕਤਵਰ ਤੇ ਅਮਲ ਕਰਨ ਵਾਲੀ ਸੇਧ ਹੈ। ਅੱਜ ਦੀ ਇਹ ਜਿਹੜੀ ਗੱਲਬਾਤ ਹੋਈ ਭਗਤ ਰਵਿਦਾਸ ਜੀ ਦੀ ਇਸ ਕਮਾਲ ਦੀ ਬਾਣੀ ਤੇ, ਇਸ ਨੇ ਸਾਨੂੰ ਆਪਣੀ ਸੋਚ ਦੀਆਂ ਹੱਦਾਂ ਤੋਂ ਪਾਰ ਦੇਖਣ ਲਈ ਤੇ ਇੱਕ ਜ਼ਿਆਦਾ ਜਾਗਰੂਕ, ਸ਼ਾਂਤ ਤੇ ਭਰੋਸੇ ਵਾਲਾ ਜੀਵਨ ਜਿਉਣ ਲਈ ਪ੍ਰੇਰਿਆ ਹੈ।
ਬੇਸ਼ੱਕ, ਜਦੋਂ ਇਹ ਸੱਚ ਸਾਡੇ ਤਜਰਬੇ ਦਾ ਹਿੱਸਾ ਬਣਨਾ ਸ਼ੁਰੂ ਹੁੰਦਾ ਹੈ ਨਾ ਕਿ ਸਭ ਕੁਝ ਉਸੇ ਇੱਕ ਦਾ ਹੀ ਰੂਪ ਹੈ ਤੇ ਉਹ ਸਾਡੇ ਨਾਲ ਹੀ ਹੈ, ਅੰਦਰ ਹੀ ਹੈ, ਤਾਂ ਫਿਰ ਜ਼ਿੰਦਗੀ ਦੀਆਂ ਜਿਹੜੀਆਂ ਮੁਸ਼ਕਿਲਾਂ ਨੇ, ਚੁਣੌਤੀਆਂ ਨੇ, ਰੋਜ਼ ਦੇ ਕੰਮ ਨੇ, ਉਹਨਾਂ ਨੂੰ ਦੇਖਣ ਦਾ ਸਾਡਾ ਨਜ਼ਰੀਆ ਹੀ ਬਦਲ ਜਾਂਦਾ ਹੈ। ਫਿਰ ਜ਼ਿੰਦਗੀ ਵਿੱਚ ਡਰ ਦੀ ਥਾਂ ਤੇ ਭਰੋਸਾ ਆਉਂਦਾ, ਚਿੰਤਾ ਦੀ ਥਾਂ ਸ਼ਾਂਤੀ ਤੇ ਭਟਕਣ ਦੀ ਥਾਂ ਸਹਿਜ ਆ ਜਾਂਦਾ।
ਇਹ ਵਾਕਈ ਜੀਵਨ ਬਦਲਣ ਵਾਲੀ ਸਮਝ ਹੈ। ਚਲੋ, ਇਸੇ ਗੱਲ ਨੂੰ ਅੱਗੇ ਵਧਾਉਂਦੇ ਹੋਏ ਸੁਣਨ ਵਾਲਿਆਂ ਲਈ ਇੱਕ ਨੁਕਤਾ ਛੱਡਦੇ ਹਾਂ ਸੋਚਣ ਲਈ। ਜੇਕਰ ਅਸੀਂ ਭਗਤ ਰਵਿਦਾਸ ਜੀ ਦੀ ਇਹ ਗੱਲ ਸੱਚੀ ਮੰਨ ਲਈਏ ਕਿ ਪਰਮਾਤਮਾ ਸਾਡੇ ਹੱਥਾਂ ਪੈਰਾਂ ਤੋਂ ਵੀ ਨੇੜੇ ਹੈ ਤੇ ਸਭ ਕੁਝ ਸਹਿਜੇ ਹੀ ਉਹਦੀ ਰਜ਼ਾ ਵਿੱਚ ਹੋ ਰਿਹਾ ਹੈ, ਤਾਂ ਫਿਰ ਅਸੀਂ ਰੋਜ਼ ਦੀ ਜ਼ਿੰਦਗੀ ਵਿੱਚ ਉਸ ਸੁਪਨੇ ਵਾਲੇ ਰਾਜੇ ਦੀਆਂ ਚਿੰਤਾਵਾਂ ਨੂੰ ਕਿਵੇਂ ਘਟਾ ਸਕਦੇ ਹਾਂ? ਜਾਂ ਹਨੇਰੇ ਵਿੱਚ ਰੱਸੀ ਨੂੰ ਸੱਪ ਸਮਝਣ ਵਾਲੇ ਡਰਾਂ ਤੋਂ ਕਿਵੇਂ ਬਚ ਸਕਦੇ ਹਾਂ? ਇਸ ਗਿਆਨ ਨੂੰ ਅਸੀਂ ਆਪਣੀਆਂ ਮੁਸ਼ਕਲਾਂ ਦਾ ਸਾਹਮਣਾ ਕਰਨ ਲਈ ਪ੍ਰੈਕਟੀਕਲ ਤਰੀਕੇ ਨਾਲ ਕਿਵੇਂ ਵਰਤ ਸਕਦੇ ਹਾਂ?
ਇਹ ਬਹੁਤ ਅਹਿਮ ਸਵਾਲ ਹੈ ਤੇ ਇਹਦਾ ਜਵਾਬ ਲੱਭਣ ਦੀ ਕੋਸ਼ਿਸ਼ ਹੀ ਸ਼ਾਇਦ ਸਾਨੂੰ ਉਸ ਸਹਿਜ ਅਵਸਥਾ ਦੇ ਨੇੜੇ ਲੈ ਜਾਵੇ ਜਿਸ ਦੀ ਗੱਲ ਭਗਤ ਜੀ ਕਰ ਰਹੇ ਨੇ। ਇਸ ਤੇ ਸੋਚਣਾ ਜ਼ਰੂਰ ਲਾਹੇਵੰਦ ਹੋਵੇਗਾ।
ਅਗਲੀ ਵਾਰ ਅਸੀਂ ਫਿਰ ਹਾਜ਼ਰ ਹੋਵਾਂਗੇ ਹੋਰ ਗਿਆਨ ਭਰਪੂਰ ਸਰੋਤਾਂ ਦੀਆਂ ਗਹਿਰਾਈਆਂ ਨੂੰ ਖੋਜਣ ਲਈ। ਅੱਜ ਸਾਡੇ ਨਾਲ ਜੁੜਨ ਲਈ ਸਭ ਦਾ ਬਹੁਤ-ਬਹੁਤ ਸ਼ੁਕਰੀਆ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।